ਸਾਰਿਆਂ ਨੂੰ ਅਪੀਲ ਹੈ ਕਿ ਸਾਡਾ ਬੇਟਾ ਘਰ ਲਿਆਉਣ ਵਾਸਤੇ ਸਾਡੀ ਮਦਦ ਕੀਤੀ ਜਾਵੇ। ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਚੱਲ ਰਹੀ ਹੈ। ਸਾਡੀ ਜੋ ਤਾਰਬੰਦੀ ਦੇ ਅੰਦਰ ਖੇਤੀ ਹੈਗੀ ਹੈ, 21 ਜੂਨ ਨੂੰ ਬੇਟਾ ਖੇਤੀ ਕਰਨ ਵਾਸਤੇ ਗਿਆ ਸੀ, ਜੋ ਪਰਿਵਾਰ ਦਾ ਇਕਲੌਤਾ ਹੀ ਬੇਟਾ ਸੀ ਸਾਡਾ, ਜੋ ਸਾਡਾ ਘਰ-ਬਾਰ ਉਸ ਦੀ ਕਮਾਈ ਤੇ ਚੱਲਦਾ ਸੀ। ਸਾਡਾ ਬੱਚਾ ਖੇਤੀ ਕਰਨ ਵਾਸਤੇ ਪਾਰ ਗਿਆ ਸੀ, ਲੇਕਿਨ ਗਰਮੀ ਦੇ ਚੱਕਰ ਆਉਣ ਕਾਰਨ ਪਾਕਿਸਤਾਨ ਦੇ ਵਿੱਚ ਐਂਟਰ ਹੋ ਗਿਆ ਹੈ। ਜੋ ਪਾਕਿਸਤਾਨ ਦੀ ਰੇਂਜਰਾਂ ਨੇ ਸਾਡੀ ਬੀਐਸਐਫ ਨੂੰ ਇਹ ਵਿਸ਼ਵਾਸ ਦਿਵਾਇਆ ਹੈ ਕਿ ਸਾਡਾ ਜਿਹੜਾ ਬੇਟਾ ਹੈ ਉਹ ਪਾਕਿਸਤਾਨ ਪੁਲਿਸ ਦੇ ਕੋਲ ਬਰਾਮਦ ਹੋ ਗਿਆ ਹੈ, ਮਿਲ ਗਿਆ ਹੈ। ਤਾਂ ਸਾਡੀ ਪ੍ਰਸ਼ਾਸਨ ਨੂੰ, ਸੈਂਟਰ ਸਰਕਾਰ ਨੂੰ, ਉੱਚ ਅਧਿਕਾਰੀਆਂ ਨੂੰ, ਸਾਰਿਆਂ ਨੂੰ ਅਪੀਲ ਹੈ ਕਿ ਸਾਡਾ ਬੇਟਾ ਘਰ ਲਿਆਉਣ ਵਾਸਤੇ ਸਾਡੀ ਮਦਦ ਕੀਤੀ ਜਾਵੇ। ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਚੱਲ ਰਹੀ ਹੈ। ਘਰ ਬੱਚਿਆਂ ਦੇ ਰੋਟੀ ਨਹੀਂ ਪੱਕ ਰਹੀ, ਛੋਟੇ ਛੋਟੇ ਬੱਚੇ ਹਨ। ਕਿਰਪਾ ਕਰਕੇ ਸਾਡੇ ਬੱਚੇ ਨੂੰ ਲਿਆਉਣ ਵਾਸਤੇ ਸਾਰਾ ਹੀ ਸਹਿਯੋਗ ਦਿੱਤਾ ਜਾਵੇ।
ਇਹ ਕਿਸ ਦਿਨ ਦੀ ਘਟਨਾ ਹੈ? 21 ਜੂਨ ਦੀ ਘਟਨਾ ਹੈ।
ਹਾਂਜੀ ਸਰ, 21 ਜੂਨ ਨੂੰ ਬੇਟਾ ਸੁਬਾਹ 12:05 ਤੇ ਐਂਟਰ ਹੋਇਆ ਸੀ ਸਰ।
ਤੇ ਤੁਹਾਨੂੰ ਕਿਸ ਦਿਨ ਬੀਐਸਐਫ ਨੇ ਦੱਸਿਆ ਕਿ?
ਸਾਨੂੰ ਸਰ ਉਸੇ ਦਿਨ ਸ਼ਾਮ ਨੂੰ ਤਕਰੀਬਨ 6 ਵਜੇ ਜਦੋਂ ਗੇਟ ਕਲੋਜ਼ ਕਰਦੇ ਹਨ, ਉਦੋਂ ਸਾਨੂੰ ਪਤਾ ਚੱਲਿਆ ਕਿ ਸਾਡਾ ਬੇਟਾ ਬਾਹਰ ਨਹੀਂ ਆਇਆ। ਫਿਰ ਬੀਐਸਐਫ ਨੇ ਸਰਚ ਕੀਤਾ। ਸਰਚ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਬੇਟੇ ਦੇ ਜੋ ਪੈਰਾਂ ਦੇ ਨਿਸ਼ਾਨ ਹਨ ਉਹ ਪਾਕਿਸਤਾਨ ਨੂੰ ਜਾ ਚੁੱਕੇ ਹਨ।
ਤੇ ਪਾਕਿਸਤਾਨ ਨੇ ਕਦੋਂ ਕਨਫਰਮੇਸ਼ਨ ਦਿੱਤੀ ਹੈ ਕਿ ਅੰਮ੍ਰਿਤਪਾਲ ਮੁੰਡਾ ਜੋ ਇੱਥੇ ਹੈਗਾ ਪਾਕਿਸਤਾਨ ਦੇ ਵਿੱਚ?
ਇਹ 25 ਤਰੀਕ ਨੂੰ ਕਨਫਰਮ ਹੋਇਆ ਜੀ, 25 ਜੂਨ ਨੂੰ। ਉਸ ਦਿਨ ਬੀਐਸਐਫ ਦੇ ਅਧਿਕਾਰੀਆਂ ਨੇ ਸਾਨੂੰ ਦੱਸਿਆ ਕਿ ਪਾਕਿਸਤਾਨ ਨਾਲ ਮੀਟਿੰਗ ਹੋਣ ਤੋਂ ਬਾਅਦ ਮੀਟਿੰਗ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਸਾਡਾ ਬੱਚਾ ਪਾਕਿਸਤਾਨ ਪੁਲਿਸ ਕੋਲ ਬਰਾਮਦ ਹੋ ਚੁੱਕਿਆ ਹੈ।
ਠੀਕ।